ਮੋਤੇ ਸਿੱਖ ਪੰਥ ਦਾ ਦਿਲ ਦੀਆਂ ਲਗਾਈਆਂ ਤੋਂ ਧੰਨਵਾਦ ਕਰਦਾ। ਔਰ ਜਥੇਬੰਦੀਆਂ ਖਾਸ ਕਰਕੇ ਦਮਦਮੀ ਟਕਸਾਲ ਨਿਹੰਗ ਸਿੰਘਾਂ ਦੀਆਂ ਜਥੇਬੰਦੀਆਂ ਤੇ ਦੂਸਰੀਆਂ ਜਥੇਬੰਦੀਆਂ ਸਾਰੀਆਂ। ਉਹਨਾਂ ਦਾ ਵੀ ਧੰਨਵਾਦ ਕਰਦਾ ਕਿ ਬੜਾ ਵੱਡਾ ਇਹ ਸਿੱਖ ਪੰਥ ਦੇ ਵਿੱਚ ਤੀਜਾ ਘੱਲੂ ਘਰਾ ਜਿਹੜਾ ਇੱਥੇ 2 ਜੂਨ 1984 ਤੋਂ ਲੈ ਕੇ 6 ਜੂਨ 1984 ਤੱਕ ਚੱਲਿਆ ਉਹਦੇ ਵਿੱਚ ਸਾਡੇ ਸਿੱਖ ਜਹਾੜੂਆਂ ਨੇ ਫੌਜ ਦੇ ਨਾਲ ਲੋਹਾ ਵੀ ਲਿਆ ਤੇ ਬਹੁਤ ਸਾਰੇ ਜਿਹੜੇ ਵਿਚਾਰੇ ਗੁਰੂ ਪੰਜਮ ਪਾਤਸ਼ਾਹ ਦਾ ਛੇਤੀ ਗੁਰਪੁਰ ਮਨਾਉਣ ਆਏ ਸੀ ਉਹਨਾਂ ਦੀਆਂ ਸ਼ਹਾਦਤਾਂ ਹੋਈਆਂ ਤੇ ਮੈਂ ਗੁਰੂ ਸਾਹਿਬ ਦਾ ਧੰਨਵਾਦ ਕਰਦਾ ਸੱਚ ਕਰਕੇ ਜਾਣਿਓ ਮੈਨੂੰ ਐਵੇਂ ਮਹਿਸੂਸ ਹੋਇਆ ਪਰ ਇਹ ਠੀਕ ਆ ਅਮਨ ਮਾਨਾ ਮੌਕਾ ਪਰ ਗੁਰੂ ਸਾਹਿਬ ਜੀ ਜਿੱਦਾਂ ਐਤਕੀ ਆਪ ਹੀ ਵਰਤ ਕੇ ਸਾਰਾ ਕੁਝ ਉਹਨੇ ਕਾਰਜ ਕਰਾ ਲਿਆ ਸੋ ਇਸ ਕਰਕੇ ਸਾਰਿਆਂ ਦੇ ਬਹੁਤ ਧੰਨਵਾਦ ਜਥੇਬੰਦੀਆਂ ਦਾ ਸਾਰਿਆਂ ਦਾ ਹੀ ਅਚੇਚੇ ਤੌਰ ਤੇ ਧੰਨਵਾਦ ਕਰਦਾ ਸਾਹਿਬ ਜੀ ਇੱਕ ਛੇ ਟੂਹ ਤੋਂ ਪਹਿਲਾਂ ਹੀ ਇੱਕ ਵਿਅਕਤੀ ਦਾ ਮਸਲਾ ਸਾਹਮਣੇ ਆਇਆ ਸੀਗਾ ਜਿਹੜਾ ਇੱਕ ਗੁਰੂ ਸਾਹਿਬ ਵੱਲੋਂ ਬੇਦਬੀ ਕੀਤੀ ਗਈ ਸੀ ਕਿ ਮੇਰਾ ਸਵਾਲ ਇਹ ਸੀਗਾ ਕਿ ਜਿਹੜੇ ਆਮ ਦੁਕਾਨਾਂ ਦੇ ਉੱਤੇ ਕਿਤਾਬਾਂ ਸਾਬ ਮਿਲ ਰਹੇ ਹਨ ਉਸ ਨੂੰ ਲੈ ਕੇ ਕੋਈ ਤੁਸੀਂ ਦਿੱਤੀ ਵਿਧਾਨ ਜਾਂ ਕੋਈ ਕਮੇਟੀ ਕੱਢ ਕੇ ਕੀਤੀ ਆ ਕਿ ਦੁਕਾਨਾਂ ਦੇ ਉੱਤੇ ਜਿਸਮਾਂ ਗਲਤੀ ਹੋਈ ਹੈ ਕਿਤਾਬਾਂ ਰੱਖੇ ਜਾਂਦੇ ਨੇ ਉਥੋਂ ਜਾ ਕੇ ਤੁਸੀਂ ਖਰੀਦ ਸਕਦੇ ਹੋ ਕੋਈ ਅਜੇ ਹੀ ਕੋਈ ਪਬਲਿਸ਼ਰ ਜਿਹੜਾ ਇੱਕ ਜਾਣਾ ਚੁਸਕੀਤਾ ਜਾਵੇ ਜਿੱਥੋਂ ਇਹ ਚੀਜ਼ ਮਿਲ ਸਕੀ ਚਲੋ ਤੁਹਾਡਾ ਸੁਝਾਅ ਠੀਕ ਆ ਇਹ ਤੇ ਵਿਚਾਰ ਕਰਾਂਗੇ ਕਿ ਕਿ ਪਹਿਲਾਂ ਗੁਰੂ ਗ੍ਰੰਥ ਸਾਹਿਬ ਇਦਾਂ ਵਕ ਵਕ ਤਾਂ ਛਾਪੇ ਜਾਂਦੇ ਸੀ ਪਰ ਹੁਣ ਅੱਜ ਸ਼ੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪ ਉਹਨਾਂ ਦੀ ਪ੍ਰਕਾਸ਼ਨਾ ਕਰਦੀ ਆ ਤਾ ਆਪਣਾ ਲੱਗ ਗਿਆ ਮੈਂ ਗਲਤ ਕਹਿ ਗਿਆ ਪ੍ਰਕਾਸ਼ ਨਾਲ ਉਹਦੇ ਆਪ ਸਤਗੁਰੂ ਜੀ ਕਰਾਉਂਦੇ ਆ ਤੇ ਇਹ ਵੀ ਤੁਹਾਡਾ ਸੁਝਾਅ ਚੰਗਾ ਹੈ ਇਹ ਤੇ ਵੀ ਵਿਚਾਰ ਕਰਦੇ ਆ ਸਿੰਘ ਸਾਭਾ ਨੂੰ ਵੀ ਬੇਨਤੀ ਕਰਾਂਗੇ ਵੀ ਇਹ ਜਿਹੜਾ ਇਹਦੇ ਉੱਤੇ ਵੀ ਕੋਸ਼ਿਸ਼ ਜਿਹੜਾ ਕਿਉਂਕਿ ਅਸੀਂ ਤਾਂ ਅਪੀਲ ਦੇ ਤੌਰ ਤੇ ਉੱਤੇ ਸ਼ਮਣੇ ਕਮੇਟੀ ਕਰ ਸਕਦੇ ਤੇ ਕਾਲ ਤੱਕ ਤੇ ਜਿਹੜਾ ਆ ਉਹ ਹਦਾਇਤ ਕਰ ਸਕਦਾ ਹੈ ਤੇ ਇਹ ਤੇ ਵਿਚਾਰ ਕਰਦੇ ਆ ਜਿੱਥੇ ਤਾਂ ਦੋ ਦਿਨ ਪ੍ਰਕਿਰਿਆ ਚੋਣ ਦੀ ਇਹ ਕਦੋਂ ਤੱਕ ਕੰਮ ਹੋਣੀ ਘਮੀ ਲਾ ਕੇ ਗੁਰੂ ਸਾਹਿਬ ਦਾ ਸਤੂਤ ਚੱਕ ਕੇ ਆਈ ਹੈ ਇਹ ਕਹਿ ਕੇ ਕਿ ਬਰਾਦਰੀ ਲੰਘਾ ਗਈ ਹੈ ਕੌਣ ਸਰਕਾਰ ਕਮੇਟੀ ਇੱਕ ਘਰ ਚ ਜਾ ਕੇ ਪੁਰਸਾਂ ਦਾ ਸੂਚ ਚੱਕੀ ਲਈ ਕਿ ਉੱਥੇ ਸ਼ਰਾਬ ਚਲਦੀ ਹੈ ਮੀਟ ਚਲਦਾ ਕੁਝ ਇਹੀ ਕੋਈ ਜਿਹੜੇ ਖਾਸ ਨਿਯਮ ਲੋਕਾਂ ਨਾਲ ਸਾਂਝਾ ਕੀਤਾ ਇਹ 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 ਸ਼੍ਰੀ ਅਗਾਲਤਖ ਸਾਹਿਬ ਨੇ ਪਿੱਛੇ ਵੀ ਮੈਟਰ ਟੇਕ ਅਪ ਕੀਤਾ ਸੀ ਵੀ ਇਹ ਜਿਹੜੇ ਆਪਣੀਆਂ ਸਰਕਾਰ ਕਮੇਟੀਆਂ ਆ ਇਹਨਾਂ ਦੀ ਜੂਰਿਸਡਿਕਸ਼ਨ ਕੀ ਆ ਤੇ ਹੁਣ ਵੀ ਅਸੀਂ ਅਗਾਲਤਖ ਸਾਹਿਬ ਨੂੰ ਬੇਨਤੀ ਕਰਦੇ ਆ ਕਿ ਇਹ ਸਾਰਾ ਕਾਰਜ ਉਹਨਾਂ ਨੂੰ ਬਹਾਲ ਕੇ ਦਿਸ਼ਾ ਨਿਰਦੇਸ਼ ਦਿੱਤੇ ਜਾਣ ਸਾਰੇ ਪਹਿਲਾਂ ਵੀ ਦਿੱਤੇ ਸੀ ਤੇ ਹੁਣ ਵੀ ਜਿਹੜੇ ਇਹਨਾਂ ਨੂੰ ਸੱਦ ਕੇ ਜਿਹੜੇ ਆ ਬੈਠ ਕੇ ਵਿਚਾਰ ਕਰਕੇ ਇਹਨਾਂ ਨੂੰ ਦਿਖਾ ਦੋ ਦੇਖ ਦਿੱਤੇ ਗਾ। ਨਵੀਂ ਜਨਰਲ ਦੀ ਨਿਸ਼ੁਕਤੀ ਜਿਹੜੀ ਹੈ ਸ੍ਰੀ ਕਾਲਕ੍ਰਿਸ਼ਣ ਸਾਹਿਬ ਵੀ ਕਦੋਂ ਤੱਕ ਹੋਣ ਦੀ ਉਮੀਦ ਹੈ ਕਿ ਉਨੀ ਦੇਰ ਤੱਕ ਗੜਗੜ ਸਾਹਿਬ ਜਿਹੜੇ ਨੇ ਉਹ ਆਪਣੀ ਸੇਵਾਵਾਂ ਨਿਭਾਦੇ ਰਹਿਣਗੇ ਕਾਰਜਕਾਰੀ ਤੌਰ ਤੇ ਵੀ ਦੇਖੋ